ਤੁਸੀਂ
ਜਿਹੜੇ ਟਰੱਕ ਨਾ ਹੈਵੀ ਹੈ ਜੀ, ਇਹਦੇ 'ਚ ਮਟੀਰੀਅਲ ਜ਼ਿਆਦਾ ਹੈ, ਦੂਜੇ ਕੰਡੇ ਤੋਲਦੇ ਨਹੀਂ ਹੈ। ਹੁਣ ਡੀਐਫਐਸਸੀ ਸਾਹਿਬ ਆ ਰਹੇ ਇੱਥੇ, ਉਹਨਾਂ ਨਾਲ ਗੱਲ ਕਰਕੇ ਸ਼ਾਇਦ ਕੰਡਾ ਬਦਲਿਆ ਜਾਵੇ ਜੀ।
ਸਕੂਲ ਦੀਆਂ ਵੈਨਾਂ ਵਾਲਿਆਂ ਨੇ ਬੱਚਿਆਂ ਨੂੰ ਲਿਆਉਣਾ, ਉਹਨਾਂ ਨੇ ਜਵਾਬ ਦਿੱਤਾ ਲੈ ਵੀ ਅਸੀਂ ਨਹੀਂ ਹੁਣ ਲਿਆ ਸਕਦੇ ਗੇ, ਲੈ ਵੀ ਤੁਸੀਂ ਆਪਦਾ ਇੱਕ ਮਹੀਨਾ ਬੰਦੋਬਸਤ ਕਰੋ। ਸਾਡੇ ਬੱਚੇ ਖੁਦ ਪੈਦਲ ਚੱਲ ਕੇ Faridkot ਤੋਂ ਆ ਰਹੇ ਆ। ਸਾਡੇ ਨਾਲ ਹੀ ਅੱਗੇ ਸਕੂਲ ਆ ਜੀ ਤੇ ਗੁਰਦੁਆਰਾ ਸਾਹਿਬ ਵੀ ਆ। ਤੁਸੀਂ ਵੇਖੋ, ਚਿੱਕੜ ਦੇ ਵਿੱਚੋਂ ਦੀ ਲੰਘ ਕੇ ਸਵੇਰੇ ਲੋਕ ਗੁਰਦੁਆਰਾ ਸਾਹਿਬ ਜਾਂਦੇ ਔਰ ਬੱਚੇ ਵੀ ਚਿੱਕੜ ਦੇ ਵਿੱਚੋਂ ਲੰਘ ਕੇ ਜਾ ਰਹੇ ਆ ਜੀ।
ਇੱਕ ਟਰੱਕ ਚਾਰ ਗੇੜੇ ਲਾਉਂਦਾ ਹੈ ਸਪੈਸ਼ਲ ਭਰਨ ਲਈ ਤੇ ਰਸਤਾ ਬਹੁਤ ਛੋਟਾ ਤੇ ਅਸੀਂ ਡੀਸੀ ਸਾਹਿਬ ਨੂੰ ਵੀ ਕਿਹਾ ਸੀ, ਪਰ ਡੀਸੀ ਸਾਹਿਬ ਨੇ ਸਾਡੀ ਬਹੁਤ ਵਧੀਆ ਸੁਣੀ, ਪਰ ਜਿਹੜੇ ਉਸ ਤੋਂ ਥੱਲੇ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਕਿਹਾ, ਉਹਨਾਂ ਨੇ ਨਹੀਂ ਸੁਣੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਭੋਲੂ ਵਾਲਾ ਰੋਡ ਨਿਵਾਸੀ ਅੱਜ ਕੱਲ੍ਹ ਘੋੜਿਆਂ ਟਰਾਲਿਆਂ ਤੋਂ ਬੜੇ ਪਰੇਸ਼ਾਨ ਨੇ ਤੇ ਇਹਨਾਂ ਨੇ ਲੰਘ ਲੰਘ ਕੇ ਇਹਨਾਂ ਦੀ ਸੜਕ ਤਾਂ ਬਿਠਾਈ ਦਿੱਤੀ ਆ, ਬਹਾ ਦਿੱਤੀ ਆ, ਨਾਲ ਦੀ ਨਾਲ ਜਿਹੜਾ ਨਿਕਾਸੀ ਨਾਲਾ ਸੀ ਉਹ ਵੀ ਤੋੜ ਦਿੱਤਾ ਹੈ, ਜਿਸ ਕਰਕੇ ਇਸ ਵੇਲੇ ਸੜਕ ਤੇ ਬਿਨਾਂ ਬਰਸਾਤ ਤੋਂ ਗੰਦਾ ਪਾਣੀ ਭਰਿਆ ਹੋਇਆ ਹੈ ਤੇ ਲੋਕ ਇੰਨੇ ਪਰੇਸ਼ਾਨ ਆ ਕਿ ਹੁਣ ਤਾਂ ਸਕੂਲ ਵਾਲੀਆਂ ਵੈਨਾਂ ਨੇ ਵੀ ਉਹਨਾਂ ਦੇ ਬੱਚਿਆਂ ਨੂੰ ਇੱਥੋਂ ਲਿਜਾਣਾ ਬੰਦ ਕਰ ਦਿੱਤਾ ਹੈ ਕਿ ਇੱਥੋਂ ਲੰਘਣਾ ਔਖਾ ਹੈ। ਤੇ ਇਸ ਦੁੱਖੋਂ ਜਦੋਂ ਉਹਨਾਂ ਨੇ ਅੱਜ ਧਰਨਾ ਦਿੱਤਾ ਤਾਂ ਡੀਐਸਪੀ Faridkot ਸਰਦਾਰ ਸ਼ਮਸ਼ੇਰ ਸਿੰਘ ਸ਼ੇਰਗਿੱਲ ਖੁਦ ਪਹੁੰਚ ਗਏ ਉੱਥੇ ਤੇ ਉਹਨਾਂ ਨੇ ਡਾਂਗ ਫੜ ਕੇ ਜਿਹੜਾ ਜਾਮ ਹੋਇਆ ਸੀ ਉਸ ਜਾਮ ਨੂੰ ਖਤਮ ਕੀਤਾ, ਲੋਕਾਂ ਨੂੰ ਉੱਥੇ ਖੜਨ ਤੋਂ ਰੋਕਿਆ ਤੇ ਨਾਲ ਦੀ ਨਾਲ ਅਧਿਕਾਰੀਆਂ ਨੂੰ ਇਹਨਾਂ ਲੋਕਾਂ ਦੀ ਸਮੱਸਿਆ ਵੀ ਦੱਸੀ ਕਿ ਇਹ ਸਮੱਸਿਆ ਇਸ ਦਾ ਹੱਲ ਕੀਤਾ ਜਾਵੇ। ਧਰਨਾ ਦੇਣ ਵਾਲਿਆਂ ਨੇ ਦੱਸਿਆ ਕਿ ਉਹਨਾਂ ਦੀ ਸੜਕ ਤੇ ਅੱਗੇ ਇੱਕ ਵੱਧ ਕਪੈਸਿਟੀ ਵਾਲਾ ਕੰਡਾ ਲੱਗਿਆ ਹੋਇਆ ਹੈ ਤੇ ਜਦੋਂ ਵੀ ਸਪੈਸ਼ਲ ਲੱਗਦੀ ਹੈ, ਯਾਨੀ ਅੱਜ ਕੱਲ੍ਹ ਸਪੈਸ਼ਲਾਂ ਬਹੁਤ ਲੱਗਦੀਆਂ, ਹਫ਼ਤੇ 'ਚ ਤਿੰਨ ਤਿੰਨ ਚਾਰ ਚਾਰ ਸਪੈਸ਼ਲਾਂ ਲੱਗਦੀਆਂ, ਤੇ ਫਿਰ ਇਸ ਸਪੈਸ਼ਲ ਨੂੰ ਭਰਨ ਲਈ ਜਿਹੜੇ ਵੱਡੇ ਘੋੜੇ ਟਰਾਲੇ ਆ 18 ਟਾਇਰੇ, ਉਹਨਾਂ ਨੂੰ ਬੁਲਾਇਆ ਜਾਂਦਾ ਤੇ ਉਹ ਪੂਰੀ ਤਰ੍ਹਾਂ ਲੋਡਡ ਹੋ ਕੇ ਜਦੋਂ ਸ਼ੈਲਰਾਂ ਦੇ ਵਿੱਚੋਂ ਕਣਕ ਜਾਂ ਚੌਲ ਲੈ ਕੇ ਆਉਂਦੇ ਆ ਤੇ ਉਸ ਦੀ ਤਲਾਈ ਲਈ ਵੱਧ ਕਪੈਸਿਟੀ ਵਾਲੇ ਕੰਡੇ ਤੇ ਉਹਨਾਂ ਨੂੰ ਭੇਜਿਆ ਜਾਂਦਾ ਤੇ ਉਹ ਇਸ ਸੜਕ ਰਾਹੀਂ ਲੰਘਦਾ। ਇੰਨਾ ਵਜਨ ਹੋਣ ਕਰਕੇ ਇਹ ਸੜਕ ਆ ਉਹ ਲਗਾਤਾਰ ਟੁੱਟ ਰਹੀ ਆ, ਨਿਕਾਸੀ ਨਾਲਾ ਲਗਾਤਾਰ ਟੁੱਟ ਰਿਹਾ ਹੈ ਤੇ ਸੜਕ ਲਗਾਤਾਰ ਪਾਣੀ ਭਰ ਰਿਹਾ ਹੈ। ਉਹਨਾਂ ਦੱਸਿਆ ਕਿ 10 ਸਾਲਾਂ ਤੋਂ ਇਸ ਸਮੱਸਿਆ ਦੇ ਨਾਲ ਉਹ ਜੂਝ ਰਹੇ ਆ ਤੇ ਜੇ ਹੁਣ ਵੀ ਉਹਨਾਂ ਦਾ ਹੱਲ ਨਹੀਂ ਕੱਢਿਆ ਜਾਂਦਾ ਤਾਂ ਉਹ ਧਰਨਾ ਖਤਮ ਨਹੀਂ ਕਰਨਗੇ ਤੇ ਉਨੀ ਦੇਰ ਜਾਰੀ ਰੱਖਣਗੇ ਜਿੰਨੀ ਦੇਰ ਇਸ ਸੜਕ ਤੋਂ ਕੰਡੇ ਖਤਮ ਨਹੀਂ ਕੀਤੇ ਜਾਂਦੇ ਜਾਂ ਫਿਰ ਇਹਨਾਂ ਭਾਰੀ ਵੱਡੇ ਘੋੜੇ ਵਾਹਨਾਂ ਦੀ ਜਿਹੜੀ ਆਵਾਜਾਈ ਆ ਉਹ ਇਸ ਸੜਕ ਤੋਂ ਨਹੀਂ ਰੋਕੀ ਜਾਂਦੀ।
ਅਸੀਂ ਇੱਥੇ ਲੋਕਲ ਨਿਵਾਸੀ ਅੱਜ ਇਕੱਠੇ ਹੋਏ ਆ। ਜਿਸ ਤਰ੍ਹਾਂ ਤੁਸੀਂ ਪਿੱਛੇ ਦੇਖ ਕੇ ਆਏ ਹੋਏ ਹੋ, ਅੱਜ ਅਸੀਂ ਇੱਕ ਜਿਹੜੀ ਮੇਨ ਰੋਡ ਆ ਭੋਲੂ ਵਾਲਾ ਰੋਡ ਨੂੰ ਅਸੀਂ ਬਲੌਕ ਕੀਤਾ ਹੋਇਆ ਹੈ। ਅਸੀਂ ਇਸ ਸਿਸਟਮ ਤੋਂ ਅਸੀਂ ਪਿਛਲੇ ਕਾਫੀ ਸਾਲਾਂ ਤੋਂ ਤੰਗ ਆ ਜੀ, ਕੋਈ ਨਵੀਂ ਗੱਲ ਨਹੀਂ ਗੀ ਇਹ। ਤੇ ਤੁਸੀਂ ਦੇਖਣਾ ਲੈ ਵੀ ਸਾਡੇ ਹੁਣ ਝੋਨੇ ਦੇ ਸੀਜ਼ਨ, ਕਣਕ ਦੇ ਸੀਜ਼ਨ ਦੇ ਵਿੱਚ ਟ੍ਰੈਫਿਕ ਦੇ ਟਰੱਕ ਬਹੁਤ ਖੜੇ ਹੋਏ ਆ। ਇੱਥੇ ਨਾ ਇੱਕ ਕੰਡਾ ਹੈ ਜੀ, ਜੋ ਕਿ ਸਪੈਸ਼ਲ FCI ਨੇ ਇਹਨਾਂ ਨੂੰ ਇੱਕ ਅਲਾਟ ਕੀਤਾ ਹੋਇਆ ਲੈ ਵੀ ਤੁਸੀਂ ਇੱਥੋਂ ਹੀ ਤੋਲਣਾ ਹੈ, ਬਟ ਸਰਕਾਰ ਦੇ ਕੋਲ ਅਲਟਰਨੇਟਿਵ ਹੈਗਾ ਲੈ ਵੀ ਆਪਣੇ ਕੋਲ ਸ਼ਹਿਰ ਦੇ ਵਿੱਚ ਜਾਂ ਕੁਝ ਹੋਰ ਮੰਡੀ ਦੇ ਵਿੱਚ ਕੰਡੇ ਹੈਗੇ ਆ, ਜਿੱਥੋਂ ਆਪਾਂ ਬੜੇ ਆਸਾਨੀ ਨਾਲ ਉੱਥੇ ਕੰਡੇ ਤੋਲ ਸਕਦੇ ਆ, ਔਰ ਟਰੱਕਾਂ ਵਾਲਿਆਂ ਨੂੰ ਨਜ਼ਦੀਕ ਵੀ ਪੈਂਦਾ ਜੀ, ਉਹ ਪਲੇਟੀ ਦੇ ਨਜ਼ਦੀਕ ਵੀ ਪੈਂਦਾ ਹੈ। ਬਟ ਇਹ ਸਪੈਸ਼ਲ ਇੱਧਰ ਟਰੱਕ ਆ ਰਹੇ ਆ ਔਰ ਸਾਰੇ ਰੋਡ ਦੀ ਸੱਤਿਆਨਾਸ਼ ਕਰਤਾ ਹੈ ਜੀ। ਪਿਛਲੇ ਸਾਲ ਸਾਡਾ ਇੱਕ ਨਾਲਾ ਜਿਹੜਾ ਸੀ 50 ਲੱਖ ਰੁਪਏ ਦੀ ਲਾਗਤ ਨਾਲ ਬਣਿਆ ਸੀਗਾ ਜੀ, ਔਰ ਉਹ ਤੁਸੀਂ ਦੇਖੋ ਸਾਰਾ ਸੀਵਰੇਜ ਖਤਮ ਹੋ ਗਿਆ ਜੀ।
10 ਸਾਲ ਹੋ ਗਏ ਸੜਕ ਨਹੀਂ ਬਣੀ ਸਾਡੀ, ਬੁਰਾ ਹਾਲ ਹੋ ਗਿਆ।
10 ਸਾਲ ਹੋ ਗਏ ਪਿਛਲੇ ਸੜਕ ਨਹੀਂ ਬਣੀਗੀ। ਅਸੀਂ ਇਹ ਤੋਂ ਬਹੁਤ ਜ਼ਿਆਦਾ ਅੱਕੇ ਹੋਏ ਹਾਂ ਤੇ ਸਾਡੇ ਜਿਹੜੇ ਅੱਜ ਸਕੂਲ ਦੀਆਂ ਵੈਨਾਂ ਵਾਲਿਆਂ ਨੇ ਬੱਚਿਆਂ ਨੂੰ ਲਿਆਉਣਾ, ਉਹਨਾਂ ਨੇ ਜਵਾਬ ਦਿੱਤਾ ਲੈ ਵੀ ਅਸੀਂ ਨਹੀਂ ਹੁਣ ਲਿਆ ਸਕਦੇ ਗੇ, ਲੈ ਵੀ ਤੁਸੀਂ ਆਪਦਾ ਇੱਕ ਮਹੀਨਾ ਬੰਦੋਬਸਤ ਕਰੋ। ਸਾਡੇ ਬੱਚੇ ਖੁਦ ਪੈਦਲ ਚੱਲ ਕੇ Faridkot ਤੋਂ ਆ ਰਹੇ ਆ। ਸਾਡੇ ਨਾਲ ਹੀ ਅੱਗੇ ਸਕੂਲ ਆ ਜੀ ਤੇ ਗੁਰਦੁਆਰਾ ਸਾਹਿਬ ਵੀ ਆ। ਤੁਸੀਂ ਵੇਖੋ ਚਿੱਕੜ ਦੇ ਵਿੱਚੋਂ ਦੀ ਲੰਘ ਕੇ ਸਵੇਰੇ ਲੋਕ ਗੁਰਦੁਆਰਾ ਸਾਹਿਬ ਜਾਂਦੇ ਔਰ ਬੱਚੇ ਵੀ ਚਿੱਕੜ ਦੇ ਵਿੱਚੋਂ ਲੰਘ ਕੇ ਜਾ ਰਹੇ ਆ ਜੀ। ਤੇ ਅਸੀਂ ਜਿਹੜਾ ਇਹਨਾਂ ਦਾ ਹੁਣ ਫੈਕਟਰੀਆਂ ਦਾ ਪ੍ਰਦੂਸ਼ਣ ਦੀ ਗੱਲ ਕਰੀਏ ਤਾਂ ਸਾਨੂੰ ਇਹਨਾਂ ਤੋਂ ਲਗਾਤਾਰ ਸੁਆਹ ਮਿਲ ਰਹੀ ਹੈ ਜੀ ਤੇ ਫੱਕ ਮਿਲ ਰਹੀ ਹੈ ਜੀ। ਤੇ ਰਾਤ ਨੂੰ ਜਦੋਂ ਅਸੀਂ ਸੌਣ ਦਾ ਟਾਈਮ ਹੁੰਦਾ, ਇੰਨੀ ਜ਼ਿਆਦਾ ਇੱਥੋਂ ਪੋਲਿਊਸ਼ਨ ਹੁੰਦਾ ਲੈ ਵੀ ਰਾਤ ਨੂੰ ਅਸੀਂ ਸੌਂ ਨਹੀਂ ਸਕਦੇਗੇ। ਸਾਡੇ ਕੋਈ ਰਿਸ਼ਤੇਦਾਰ ਆ ਜਾਣ ਤੇ ਉਹਨਾਂ ਦਾ ਵੀ ਬਹੁਤ ਨੁਕਸਾਨ। ਸਾਡੇ ਇੱਕ ਰਿਸ਼ਤੇਦਾਰ ਆਇਆ, ਉਹਨਾਂ ਨੂੰ ਸਾਹ ਦੀ ਪ੍ਰੋਬਲਮ ਸੀ ਥੋੜ੍ਹੀ ਜੀ, ਔਰ ਉਹਨਾਂ ਨੂੰ ਇੱਕ ਦਿਨ ਦੇ ਵਿੱਚ ਹੀ ਵਾਪਸ ਮੁੜਨਾ ਪੈ ਗਿਆ ਜੀ। ਸਾਡੇ ਕੋਲ ਰਹਿਣ ਆਏ ਸੀਗੇ।
ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾਂ
ਪ੍ਰਸ਼ਾਸਨ ਅਧਿਕਾਰੀ ਦੇਖੋ ਜੀ, ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਜਿਹੜੇ ਅਧਿਕਾਰੀ ਆ ਜਾਂ ਅਫਸਰ ਆ, ਤੇ ਉਹ ਕੋਈ ਧਿਆਨ ਨਹੀਂ ਦੇ ਰਹੇ। ਉਹ ਕਹਿ ਰਹੇ ਲੈ ਵੀ ਤੁਸੀਂ ਨਹੀਂ ਸਾਨੂੰ ਕੁਝ ਕਹਿੰਦੇ ਗੇ, ਵੀ ਤੁਸੀਂ ਕੰਪਲੇਂਟਾਂ ਕਰੋ।
ਸਮੱਸਿਆ ਸਰ ਇਹ ਭੋਲੂ ਵਾਲੇ ਰੋਡ ਤੇ ਨਾ ਇਹ ਫੈਕਟਰੀਆਂ ਲੱਗੀਆਂ ਹੋਈਆਂ ਜੀ, ਤੇ ਇੱਕ ਵਿੱਚ ਜਿਹੜਾ FCI ਨੇ ਕੰਡਾ ਅਲਾਟ ਕੀਤਾ ਹੋਇਆ ਇੱਥੇ, ਉਹ ਮਤਲਬ ਮੰਡੀ 'ਚ ਵੀ ਤਿੰਨ ਕੰਡੇ ਹੈਗੇ ਆ, ਉੱਥੇ ਕੰਡਾ ਹੋ ਸਕਦਾ। ਚਾਰ ਟਰੱਕ ਇੱਕ ਗੇੜਾ, ਇੱਕ ਟਰੱਕ ਚਾਰ ਗੇੜੇ ਲਾਉਂਦਾ ਸਪੈਸ਼ਲ ਭਰਨ ਲਈ, ਤੇ ਰਸਤਾ ਬਹੁਤ ਛੋਟਾ। ਤੇ ਅਸੀਂ ਡੀਸੀ ਸਾਹਿਬ ਨੂੰ ਵੀ ਕਿਹਾ ਸੀ, ਪਰ ਡੀਸੀ ਸਾਹਿਬ ਨੇ ਸਾਡੀ ਬਹੁਤ ਵਧੀਆ ਸੁਣੀ, ਪਰ ਜਿਹੜੇ ਉਸ ਤੋਂ ਥੱਲੇ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਕਿਹਾ, ਉਹਨਾਂ ਨੇ ਨਹੀਂ ਸੁਣੀ। ਤੇ ਵੀ ਸਾਡਾ ਬਹੁਤ ਅਸੀਂ ਤੰਗ ਆ, ਸਾਡੇ ਬੱਚਿਆਂ ਦੀਆਂ ਜਿਹੜੀਆਂ ਵੈਨਾਂ ਜਾ ਰਹੀਆਂ, ਉਹ ਵੀ ਅੱਜ ਜਵਾਬ ਦੇ ਕੇ ਵੀ ਆਪੇ ਬੱਚੇ ਲੈ ਆਓ ਤੇ ਆਪੇ ਸਕੂਲ ਦੇ ਵਿੱਚ ਤੁਸੀਂ ਛੱਡ।
ਕਿੰਨਾ ਚਿਰ ਰਹੇਗਾ ਤੁਹਾਡਾ ਧਰਨਾ ਜਾਰੀ?
ਧਰਨਾ ਤਾਂ ਅਸੀਂ ਰੋਜ਼ ਲਾਇਆ ਕਰਾਂਗੇ।
ਜਾਰੀ ਰਹੂਗਾ ਜਿੰਨਾ ਚਿਰ ਮਸਲਾ ਨਹੀਂ ਹੱਲ।
ਹਾਂਜੀ, ਮਸਲਾ ਨਹੀਂ ਹੱਲ।
ਸਾਰੀ ਸੜਕ 10 ਸਾਲ ਹੋ ਗਏ ਬਣੀ ਨਹੀਂ, ਪਾਣੀ ਨਾਲ ਭਰੀ ਪਈ ਹੈ। ਨਾ ਬੱਚੇ ਸਕੂਲ ਜਾ ਸਕਦੇ, ਨਾ ਕੋਈ ਆ ਸਕਦਾ, ਨਾ ਜਾ ਸਕਦਾ। ਇੱਕ ਬੰਦੇ ਦੀ ਸਾਡੀ ਲੱਤ ਟੁੱਟ ਗਈ ਦੋ ਥਾਵਾਂ ਤੋਂ ਜੀ, ਉਹ ਮੈਡੀਕਲ ਕਾਲਜ ਦੇ ਵਿੱਚ ਪਿਆ। ਪਰਸੋਂ ਗੱਟਾ ਡਿੱਗਿਆ ਸੀ ਟਰਾਲੇ ਤੋਂ, ਦੋ ਥਾਵਾਂ ਤੋਂ ਲੱਤ ਟੁੱਟ ਗਈ ਉਹਦੇ ਬੰਦੇ ਦੀ।
ਨਾਲ ਲੰਘਦਾ ਸੀ ਬੰਦਾ?
ਹਾਂਜੀ ਹਾਂਜੀ, ਨਾਲ ਦੀ ਟੱਪੀ ਜਾਂਦਾ ਸੀ ਤੁਰ ਕੇ।
ਕਿੰਨੀ ਦੇਰ ਤੋਂ ਸਮੱਸਿਆ ਆ ਰਹੀ ਹੈ ਤੁਹਾਨੂੰ?
ਇਹ ਤਾਂ ਸਾਨੂੰ ਤਾਂ ਹੋ ਗਏ ਜੀ 10 ਸਾਲ ਹੀ ਹੋ ਗਏ ਇਸ ਸਮੱਸਿਆ ਤੋਂ, ਬਹੁਤ ਦੁਖੀ ਹਾਂ ਜੀ।
ਤੇ ਕੀ ਮੰਗ ਹੈ ਹੁਣ ਤੁਹਾਡੀ?
ਸਾਡੀ ਮੰਗ ਹੈ ਇੱਕ ਤਾਂ ਸੜਕ ਬਣ ਜੇ ਸਾਡੀ ਜੀ, ਇੱਕ ਆਹ ਟਰੱਕਾਂ ਤੋਂ ਨਿਜਾਤ ਦਵਾਈ ਜਾਵੇ ਜੀ।
ਧਰਨਾ ਕਿੰਨਾ ਚਿਰ ਰੱਖੋਗੇ?
ਹਾਂਜੀ ਹਾਂਜੀ, ਕੰਡੇ ਖਤਮ ਕੀਤੇ ਜਾਣ ਜੀ।
ਧਰਨਾ ਕਿੰਨਾ ਚਿਰ ਰੱਖੋਗੇ?
ਧਰਨਾ ਜਿੰਨਾ ਚਿਰ ਸਾਡਾ ਮਸਲਾ ਨਹੀਂ ਹੱਲ ਹੁੰਦਾ ਜੀ, ਅਸੀਂ ਧਰਨਾ ਇਸ ਤਰ੍ਹਾਂ ਹੀ ਰਹੂਗਾ ਜੀ।
ਐਂ ਰਹੋ।
ਇਹ ਫਾਟਕ ਦੀ ਵਜ੍ਹਾ ਕਰਕੇ ਜਾਮ ਲੱਗਦਾ ਜੀ ਤੇ ਮਹੱਲੇ ਵਾਲਿਆਂ ਨੂੰ ਪਰੇਸ਼ਾਨੀ ਹੁੰਦੀ ਆ, ਤੇ ਪਰੇਸ਼ਾਨੀ ਉਹਨਾਂ ਦੀ ਜੈਨੂਨ ਹੈ ਜੀ।
ਹਾਂਜੀ,
ਉਹਦਾ ਅਸੀਂ ਹੱਲ ਕਰ ਰਹੇ ਹਾਂ। ਇਹ ਥੋੜ੍ਹਾ ਡਿਪਾਰਟਮੈਂਟ ਨਾਲ ਤਾਲਮੇਲ ਕਰਕੇ ਜਿਹੜੇ ਟਰੱਕ ਆ ਉਹ ਸਾਈਡ 'ਤੇ ਕੀਤੇ ਆ, ਹੋ ਜਾਊਗਾ ਠੀਕ ਜੀ, ਇਹ ਕਰਾ ਰਹੇ।
ਮਹੱਲੇ ਵਾਲਿਆਂ ਦਾ ਕਹਿਣਾ ਹੈ ਕਿ ਵੱਡੇ ਟਰੱਕ ਉਹਨਾਂ ਦੇ ਘਰਾਂ ਵੱਲ ਇੱਕ ਕੰਡਾ ਬਣਿਆ ਸਪੈਸ਼ਲ, ਉੱਥੇ ਭੇਜੇ ਜਾਂਦੇ ਆ, ਜਦੋਂ ਕਿ ਉਹ ਕਿਤੇ ਹੋਰ ਵੀ ਭੇਜੇ ਜਾ ਸਕਦੇ ਆ। ਇੱਕ ਇੱਕ ਟਰੱਕ ਚਾਰ ਚਾਰ ਗੇੜੇ ਲਾਉਂਦਾ, ਰੋਡ ਤੋੜਤੀ, ਲਾਂਘੇ ਟਾਪੇ ਦੀ ਦਿੱਕਤ ਪਰੇਸ਼ਾਨੀ ਹੈ।
ਜਿਹੜੇ ਟਰੱਕ ਨਾ ਹੈਵੀ ਆ ਜੀ, ਇਹਦੇ 'ਚ ਮਟੀਰੀਅਲ ਜ਼ਿਆਦਾ ਹੈ, ਦੂਜੇ ਕੰਡੇ ਤੋਲਦੇ ਨਹੀਂ ਇਹ। ਹੁਣ DFSC ਸਾਹਿਬ ਆ ਰਹੇ ਇੱਥੇ, ਉਹਨਾਂ ਨਾਲ ਗੱਲ ਕਰਕੇ ਸ਼ਾਇਦ ਕੰਡਾ ਬਦਲਿਆ ਜਾਵੇ ਜੀ, ਕੰਡਾ ਬਦਲਣ ਦੀ ਕੋਸ਼ਿਸ਼ ਕਰਦੇ।